ਸੋ ਇਹ ਫਰਕ ਹੈ ਉਹ ਇੱਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਤਾਇਆ ਹੀ ਨਹੀਂ ਉਹ ਫੇਰ ਕੱਲ ਉਤਰੀ ਚਲੇ ਗਿਆ ਤੇ ਉਹ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ ਮੈਂ ਕਿਹਾ ਵੀ ਇਹ ਕਿ ਹੋ ਗਿਆ ਕਹਿੰਦੇ ਜੀ ਘਰ ਵਾਪਸੀ ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ ਬਾਅਦ ਚ ਕਹਿੰਦੇ ਨੇ ਘਰ ਵਾਪਸੀ ਇਹ ਕਿਹੜੇ ਘਰ ਚ ਵਾਪਸੀ ਹੋਈ ਆ ਮੈਂ ਕਿਹਾ ਕਹਿੰਦੇ ਕਾਲੀਦਾਲ ਚ ਮੈਂ ਕਿਹਾ ਉਹਨਾਂ ਘਰਾਂ ਚ ਤਾਂ ਨਹੀਂ ਹੋਈ ਨਾ ਜਿੰਨਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੇ ਉਦੋਂ ਮੰਨਾਂਗੇ ਜਿੰਦੇ ਉਹ ਘਰਾਂ ਚ ਵਾਪਸੀ ਹੋਗੀ ਆਪਦੇ ਮਲੋਂ ਇੱਥੇ ਜਾ ਕੇ ਭੂਆ ਦੇ ਆਪਾਂ ਵੀ ਰੁਸਕ ਚ ਭੂਆ ਕੋਲੇ ਚਲੇ ਜਾਂਦੇ ਸੀ ਦੋ ਦਿਨ ਬਾਪੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ ਆਪਣਾ ਗੁੱਸਾ ਟੈਲਾ ਦੋ ਦਿਨ ਆਪਣੇ ਵੀ ਲੰਘ ਗਿਆ ਚਲੋ ਜੀ ਇਹ ਐਂ ਕਰਦੇ ਨੇ ਐ ਭੂਆ ਕੋਲੇ ਚਲੇ ਗਏ ਫੇਰ ਮੁੜੇ ਦੱਸੋ ਫਤੂਆ ਕਰੇ ਰਟਾਇਰ ਵੀ ਹੋ ਜੋ ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ ਉਹ ਪਾਰਲੀਮੈਂਟ ਚ ਦੇਖ ਤੁਸੀਂ ਵਿਧਾਨ ਸਭਾ ਦੇਖਿਆ ਸੀਗਾ ਕਮ ਨੌਰੇ ਲਾਉਂਦੇ ਹੁੰਦੇ ਨੇ ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚਲੇ ਵਿੱਚ ਮੈਂ ਕੀ ਕੀਤਾ ਮੈਂ ਜੰਡਾ ਲੈ ਗਿਆ ਮੈਂ ਕਿਹਾ ਜੰਡਾ ਲਾਓ ਇਹਨਾਂ ਨੂੰ ਇੱਥੇ ਬਿਠਾਓ ਇਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ ਨਾਲ ਸੁਣ ਤੋਂ ਸੀ ਜੋ ਬੋਲਦਾ ਚਲੋ ਜੀ ਬਾਹਰ ਮੇਰਾ ਕੰਮ ਖਤਮ ਐਸ ਕੰਮ ਬਸਤੇ ਆਇਆ ਮੈਂ ਕਿਆ ਸੋ ਜੰਡਾ ਲਾਤਾ ਜੀ ਮੈਨਾਂ ਨੂੰ ਉੱਥੇ ਕਿੱਥੇ ਦੇ ਸੀ ਬਰ ਕਮ ਜੰਦਾਲਾ ਤਾਂ ਮੈਂ ਕਿ ਅੰਦਰੋਂ ਹੀ ਲਾਉਣਾ ਬਾਹਰੋਂ ਥੋੜੀ ਲਾਉਣਾ ਆਜੋ ਬੈਠੋ ਕਰੀਏ ਗੱਲ ਇਹਨਾਂ ਦਾ ਇਹ ਹਾਲ ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ ਇਹਨਾਂ ਦਾ ਬੱਸ ਭਗਵੰਤ ਮਾਨੂ ਗਾਲਾਂ ਕੱਢ ਲੋ ਤੜਕੀ ਲੱਗ ਜਾਂਦੇ ਐ ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ ਮੈਂ ਚੰਗਾ ਭੁਦੀਆ ਕਲਾਕਾਰ ਸੀ ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ ਫਿਲਮਾਂ ਹੁੰਦੀਆਂ ਸੀ ਮੈਨੂੰ ਗਾਲਾਂ ਕੱਢਣ ਦੀ ਲੋੜ ਸੀ ਪਰ ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਉਹ ਵੀ ਭਈ ਮੈਂ ਤਾਂ ਠੇਕੇਦਾਰ ਸਪਾਲਿਆ ਜਾਂ ਬਸਾਂ ਚ ਸਪਾਲਿਆ ਜਾਂ ਰੇਤ ਦੇ ਖੱਡਾਂ 'ਚ ਕਿਸੇ ਜੀ ਹਿੱਸਾ ਨਹੀਂ ਪਾਇਆ ਹਿੱਸਾ ਜ਼ਰੂਰ ਪਾਇਆ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਜੋ ਸਾਢੇ 3 ਕਰੋੜ ਵਕੀਲ ਮੇਰਾ ਹੈ ਫੇ ਬੋਲਣਗੇ ਕੀ ਉਹ ਬੋਲਣ ਜੋ ਕੇ ਛੱਡੇ ਹੀ ਨਹੀਂ ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ ਸਾਡੀ ਵਾਰੀ ਆਊਗੀ ਅਗਲੀ ਵਾਰੀ ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ ਹੁਣ ਫੇਰ ਸਾਡੀ ਵਾਰੀ ਆਊਗੀ ਐਂ ਵਾਰੀਆਂ ਬਣ ਲੀਆਂ ਸੀ ਉਹ ਇੱਕ ਪਿੰਡ ਚ ਨਾ ਮਹਸਾ ਚੋਰੀ ਹੋਣ ਲੱਗੀਆਂ ਇੱਕ ਮੈਂਹ ਚੋਰੀ ਹੋ ਗਈ ਅਗਲੇ ਦਿਨ ਦੋ ਹੋ ਗਈਆਂ ਤੀਜੇ ਦਿਨ ਫੇਰ ਇੱਕ ਮਹਸ ਚੋਰੀ ਹੋ ਗਈ ਉਹ ਪਿੰਡ ਚ ਕੋਈ ਸਾਧ ਰਹਿੰਦਾ ਸੀ ਡੇਰਾ ਸੀ ਉਹਦਾ ਲੋਕ ਉਹਦੇ ਕੋਲ ਮੰਨਤਾ ਬਹੁਤ ਸੀ ਉਹਦੀ ਲੋਕ ਉਹਦੇ ਕੋਲ ਕਹਿੰਦੇ ਬਾਬਾ ਜੀ ਜਮੇ ਪੱਟੇ ਗਏ ਮੈਂ ਸਹੀਂ ਚੋਰੀ ਹੁਣ ਨਹੀਂ ਹਟ ਰਹੀਆਂ ਕੀ ਕਰੀਏ ਉਹ ਬਾਬਾ ਕਹਿੰਦਾ ਐ ਕਰੋ ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ ਚਾਰੇ ਕੰਨੇ ਫੜ ਕੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦਿਓ ਕਿ ਚਾਦਰ ਦੇ ਥੱਲੋਂ ਦੀ ਲੰਘਾ ਲਓ ਸਾਰੇ ਪਿੰਡ ਨੂੰ ਜਿਹਨੇ ਮੈਂ ਸਾਂਚੋਰੀ ਕੀਤੀ ਹੋਈਆਂ ਜਦੋਂ ਹੀ ਚਾਦਰ ਥੱਲੋਂ ਦੀ ਲੰਘਿਆ ਉੱਥੇ ਹੀ ਡਿਗਪੂ ਮਰ ਜੂ ਚਲੋ ਪਿੰਡ 'ਚ ਅਨਾਉਂਸਮੈਂਟ ਕਰਤੀ ਚਾਰ ਜਣੇ ਚਾਦਰ ਲੈ ਕੇ ਖੜ ਗਏ ਥੱਲੋਂ ਦੀ ਲੋਕਾਂ ਨੂੰ ਕੱਢੀ ਗਏ ਸਾਰੇ ਬੰਦੇ ਕੱਢ ਤੇ ਸਾਰੀਆਂ ਪਿੰਡ ਦੀਆਂ ਬੀਬੀਆਂ ਥਲੋਂ ਦੀ ਲੰਘੀਆਂ ਬੱਚੇ ਵੀ ਲੰਗਾ ਲੇ ਕੋਈ ਡਗੇ ਹੀ ਨਹੀਂ ਕੋਈ ਮਰੀ ਹੀ ਨਹੀਂ ਕਾਰਨ ਪਤਾ ਕੀ ਹੈ ਜਿਹੜੇ ਮੈਂ ਸੱਚੀ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੂ ਕੌਣ ਆਪਾਂ ਹੀ ਕੀਤਾ ਹੈ 70 ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖਿਆ ਸੀ ਆਪਦੇ ਆਪ ਤੇ ਸ਼ੱਕ ਕਰ ਹੀ ਜਾਂਦੇ ਸੀ ਵੀ ਆਹੋ ਲੁੱਟਿਆ ਉਹ ਲੁੱਟਣ ਵਾਲੇ ਤਾਂ ਚਾਦਰਾਂ ਬੜੀ ਖੜੇ ਨੇ ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਹ ਸਮੇਤ ਖਜ਼ਾਨੇ ਚ ਆਊਗਾ ਖਜ਼ਾਨੇ ਚੋਂ ਹਸਪਤਾਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਖਜ਼ਾਨੇ ਚੋਂ ਤੁਹਾਨੂੰ ਨੌਕਰੀਆਂ ਦੇ ਰੂਪ ਚ ਸਕੂਲਾਂ ਦੇ ਰੂਪ ਚ ਵਾਪਸ ਆਊਗਾ ਆ ਫਰਕ ਪੈ ਜਾਊਗਾ ਬਸ ਸੋ 8000 ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ ਜਿਸ ਤੋਂ 5500 ਕਰੋੜ ਦਾ ਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ ਮੰਡੀ ਕਨ ਬੋਰਡ ਦਾ ਉਹ ਰੋਕਿਆ ਕਿਉਂ ਸੀ ਕੈਪਟਨ ਮਰਿੰਦਰ ਨੇ ਕਲ ਤੇ ਜਗ੍ਹਾ ਤੇ ਵਾਰਤ ਲਿਆ ਕਿਤੇ ਹੋਰ ਵਾਰਤ ਲਿਆ ਉਹਨਾਂ ਨੇ ਪੈਸੇ ਰੋਕਤੇ ਪੈਸੇ ਰੋਕਤੇ ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ ਮੈਂ ਮੈਂ ਵਿਧਾਨ ਸਭਾ ਚ ਲਿਆਂਦਾ ਮੈਂ ਕਿ ਅਸੀਂ ਲਾਉਣੀ ਮੰਡੀਆਂ ਤੇ ਹੈ ਮੰਡੀਆਂ ਨੂੰ ਜਾਣ ਵਾਲੀਆਂ 67000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਹੈ ਪਰ ਅਸੀਂ ਰੂਲ ਬਦਲਤਾ ਅਸੀਂ ਕਹ ਦੇ ਦਿਓ ਕਹਿੰਦੇ ਨਾ ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ ਮੈਂ ਕਹਿੰਦਾ ਜੀ ਪਹਿਲਾਂ 3% ਹੈ 0 ਕਿਵੇਂ ਕਰ ਦਊਗਾ ਤੁਸੀਂ ਕਹਿੰਦੇ ਨਾ ਹਮ ਦੂਸਰੇ ਸਟੇਟਾਂ ਕੋ 0 ਦੇ ਰਹੇ ਮੈਂ ਕਹਿੰਦਾ ਨਾ ਫੇਰ ਐ ਨਹੀਂ ਚੱਲਣਾ ਕੰਮ ਠੀਕ ਹੈ ਨਾ 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ ਹੁਣ ਕੈਪਟਨ ਉਹ ਉਸੇ ਪਾਰਟੀ ਚਲੇ ਗਿਆ ਕਰਵਾਵੇ ਨਾ ਕਲੀਅਰ ਉਥੋਂ ਸੁਰਵੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ ਆ ਜਿਹੜੇ ਮਨਪੀ ਬਦਲ ਹੋ ਰਹੀ ਕਰਾਉਣ ਨਾ ਉੱਥੇ ਪੈਸਾ ਕਿ ਪਈ ਪੰਜਾਬ ਦਾ ਪੈਸਾ ਦੇ ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ ਫਿਰ ਐਨਐਚਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਆਹ ਸਥਾਨ ਦਾ ਊਰੋਕ ਰੱਖਿਆ ਵੀਰੋ ਮੈਂ ਕਈ ਵਾਰੀ ਗਿਆਨੀ ਨੀਤੀਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ ਕੋਈ ਅਫਸਰ ਮੇਰਾ ਫੈਨ ਹੈ ਉੱਥੇ ਨਾ ਤਾਂ ਲੈਣਾ ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ ਮੈਂ ਕਿਹਾ ਯਾਰ ਨੀਤੀਯੋਗ 'ਚ ਬੈਠੇ ਆਂ ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ ਇੱਥੋਂ ਪੈਸੇ ਕਿਉਂ ਨਹੀਂ ਮਿਲਣੇ ਕਹਿੰਦਾ ਨਾ ਨਾ ਲੋਕਾਂ ਕੋਲੇ ਜਾਓ ਪੰਜਾਬ ਦੇ ਲੋਕਾਂ ਕੋਲੇ ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ ਲੋਕਾਂ ਨੇ ਤਾਂ ਕਰਤਾ ਕੰਮ ਲੋਕਾਂ ਨੇ ਤਾਂ 117 ਚੋਂ 92 ਦੇਤੀਆਂ ਕਹਿੰਦੇ ਨਾ ਨਾ ਇੱਕ ਵਾਰੀ ਫੇਰ ਜਾਓ ਫੇਰ ਕੱਲ ਬਣ ਜੂ ਕਹਿੰਦੇ ਉਹ 92 ਪੰਜਾਬ ਵਾਲੀਆਂ ਸੀ ਮੈਂ ਕਿਹਾ ਹੁਣ ਕੀ ਕਰਾਂ ਕਹਿੰਦਾ ਐ ਕਰੋ 13 ਦੀਆਂ 13 ਸੀਟਾਂ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ ਜਿਤਾ ਲਿਓ 10 ਤੁਹਾਡੇ ਪਹਿਲੀ ਹੈਗੇ ਨੇ ਉਹਦੇ ਚ ਰਾਜ ਸਭਾ ਚ ਬਾਕੀ ਦਿੱਲੀ ਤੋਂ ਤੇ ਆਣ ਦੋੜੋਂ ਆ ਜਾਣਗੇ ਜਦੋਂ ਤੁਸੀਂ 30 35 ਹੋਗੇ ਨਾ ਜੋ 30 35 ਇਕੱਠੇ ਬੋਲਣਗੇ ਮਜਾਲ ਐ ਇੱਕ ਰੁਪਈਆ ਵੀ ਇਹ ਰੱਖ ਸਕਣ ਜਾਇ ਕੋਈ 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 ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਡੱਬੀ ਬੈਠੇ ਨੇ ਮੇਰੇ ਮੇਰੇ 13 ਹੱਥ ਹੋ ਜਾਣਗੇ ਫਿਰ ਹੁਣ ਮੈਂ ਇਕੱਲਾ ਲੜੀ ਜਾਨਾ ਨਹੀਂ ਬੀਜੇਪੀ ਨਾਲ ਇਕੱਲਾ ਲੜੀ ਜਾਨਾ ਗਵਰਨਰ ਨਾਲ ਇਕੱਲਾ ਲੜੀ ਜਾਨਾ ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ ਹੈ ਕਾਂਗਰਸੀਆਂ ਨਾਲ ਇਕੱਲਾ ਲੜੀ ਜਾਨਾ ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ ਤਾਂ ਮੇਰਾ ਭਾਰ ਵੀ ਸੌਖਾ ਹੋ ਤੇ ਉਸ ਤੋਂ ਬਾਅਦ ਮੈਂ ਤੁਸੀਂ ਦੇਖਿਓ ਸਹੀ ਨਜ਼ਾਰੇ ਵਾਹਦੇ ਜਦੋਂ ਉਹ ਪੈਸੇ ਆ ਗਏ ਨਾ ਮੈਂ ਕਿਹੜਾ ਪੈਸਾ ਮੈਂ ਤਾਂ ਬਿਆਸ ਸਮੇਂ ਤੇ ਲਾਉ ਥੋੜੇ ਤੇ ਸੋ ਇਸ ਕਰਕੇ ਮੈਂ ਤਾਂ ਚਾਹ ਹੀ ਇਸ ਗੱਲ ਦਾ ਹੁੰਦਾ ਜਦੋਂ ਸਵੇਰੇ ਉੱਠਦਾ ਜਦੋਂ ਮੈਂ ਉੱਠ ਅੱਖ ਖੁੱਲਦੀ ਹੈ ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦਿਆਂ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਸੋ ਮੈਂ ਤਾਂ ਇਸ ਕਿਸਮ ਦਾ ਬੰਦਾ ਤੁਸੀਂ 13 ਜ਼ੀਰੋ ਕਰ ਦੋ ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ ਇਹ ਉਂਗਲੀ ਟੇਢੀ ਨਾਲ ਨਿਕਲਣਾ ਹੈ ਸਿੱਧੀ ਨਾਲ ਜਾਂ ਕਿਵੇਂ ਕਰਨਾ ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੇ ਹਾਮੀ ਭਰ ਦਿਓ ਇਸ ਗੱਲ ਨਾਲ ਮੈਂ ਬੈਕ ਕਰ ਲੂੰਗਾ ਮੈਂ ਮੈਚ ਮਿਲ ਲੂੰਗਾ ਕੋਈ ਨਹੀਂ ਨਹੀਂ ਬੈਠ ਜਾਓ ਬੈਠ ਜਾਓ ਕੋਈ ਨਹੀਂ ਮਿਲ ਕੇ ਜਾਓ ਬੈਠ ਜਾਓ ਬੈਠ ਜਾਓ ਬਹੁਤ ਬਹੁਤ ਧੰਨਵਾਦ ਦੇਖੋ ਆ ਇਹ ਜਜ਼ਬਾਤ ਨੇ ਲੋਕਾਂ ਦੇ ਭਰੇ ਪਏ ਨੇ ਇਹ ਕਈ ਕਈ ਸਾਲਾਂ ਦੇ ਭਰੇ ਪਏ ਨੇ ਅੰਦਰੋਂ ਗੁਬਾਰ ਹੈ ਇਹ ਪਹਿਲਾਂ ਕਦੇ ਇਦਾਂ ਹੋ ਸਕਦਾ ਸੀ ਕਿ ਮੁੱਖ ਮੰਤਰੀ ਨੂੰ ਤੁਸੀਂ ਕਹੋ ਜੀ ਇੱਕ ਮਿੰਟ ਮੈਂ ਵੀ ਬੋਲਣਾ ਹੈ ਜਾਂ ਕਿਸੇ ਨੇ ਪਹਿਲਾਂ ਮਿਲਦੇ ਸੀ ਕਦੇ ਆਉਂਦੇ ਹੀ ਨਹੀਂ ਸੀ ਮਿਲਦੇ ਛੱਡੋ ਇੱਥੇ ਆਉਂਦੇ ਹੀ ਨਹੀਂ ਸੀ ਕਦੇ ਪੰਜਾਬ 'ਚ ਮੈਨੂੰ ਲੱਗਾ 8-10 ਵਾਰੀ ਹੋਇਆ ਆਇਆ ਸੀ 5 ਸਾਲਾਂ 'ਚ ਕੈਪਟਨ ਦੱਸੋ ਯਾਰ ਪਤਾ ਨਹੀਂ ਕਿੱਥੇ ਪਹਾੜਾਂ 'ਚ ਰਹਿੰਦੇ ਰਹੇ ਨੇ ਸੋ ਹੁਣ ਹੁਣ ਜਿਹੜਾ ਮਾਹੌਲ ਬਦਲ ਗਿਆ ਤੁਹਾਡੇ ਵਰਗਾ ਹੀ ਆ ਇੱਥੇ ਹੀ ਰਹਨੇ ਆ ਪਿੰਡਾਂ ਦਾ ਵੀ ਮੈਂ ਤਾਂ ਜੋ ਵੀ ਲੈਣੀ ਹੋਵੇ ਜ਼ਿੰਮੇਵਾਰੀ ਜਾ ਕੋਈ ਫੈਸਲਾ ਮੈਂ ਪਿੰਡ ਵਾਲਿਆਂ ਨੂੰ ਪੁੱਛ ਲੈਣਾ ਵੀ ਕਿਵੇਂ ਹੋਇਆ ਜਮਾਂ ਸੱਚ ਦੱਸ ਦਿੰਦੇ ਨੇ ਉਹ ਵੀ ਆਹ ਨਾ ਪੰਗਾ ਲੈ ਲੋ ਭਾਈ ਇਹਦਾਂ ਨਾ ਆਉਜੋ ਹਾਂ ਅੱਛਾ ਠੀਕ ਹੈ ਕਰਨ ਕਿਉਂਕਿ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ ਹੱਲ ਵੀ ਉੱਥੇ ਹੀ ਹੈ ਜਿੱਥੇ ਸਮੱਸਿਆ ਹੈ ਹੱਲ ਉੱਥੇ ਹੀ ਲੱਭੋ ਜਿੱਥੇ ਸਮੱਸਿਆ ਹੈ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇਸ ਵਾਰ ਆ ਦੋ ਚਾਰ ਦਿਨਾਂ ਤੱਕ ਕੋਡ ਲੱਗ ਜਾਣਾ ਕੋਡ ਲੱਗ ਜਾਣਾ ਕੋਈ ਗੱਲ ਨਹੀਂ ਦੋ ਮਹੀਨੇ ਦਾ ਹੀ ਹੋਊਗਾ ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ ਚ ਵੋਟਾਂ ਗਿਣੀਆਂ ਜਾਣਗੀਆਂ ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ ਜਦੋਂ ਮੈਂ ਅੱਧੀ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹਮ ਮਾ ਕੇ ਬਹੁਤ ਡਬਲ ਟ੍ਰਿਪਲ ਪਿਆਰ ਦਿੰਨੇ ਹੋ ਇਸ ਵਾਰ ਵੀ ਤੁਹਾਡੇ ਪਿਆਰ ਦੀ ਜ਼ਰੂਰਤ ਹੈ ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ ਇਹਨਾਂ ਨੇ ਝਾਕੀ ਰੋਕੀ ਝਾਕੀ ਆਪਣੀ 26 ਜਨਵਰੀ ਚ ਆਪਣੀ ਝਾਕੀ ਨਹੀਂ ਸੀ